ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਮੂਲੀਆਂ ਦੇ ਪੱਤਿਆਂ ਤੋਂ ਉਸ ਦੀ ਭੁਰਜੀ ਬਣਾ ਕੇ ਤਿਆਰ ਕਰਾਂਗੇ। ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ। ਅਗਰ ਤੁਹਾਨੂੰ ਇਹ ਮੇਰੀ ਰੈਸਪੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮੂਲੀਆਂ ਦੇ ਪੱਤਿਆਂ ਤੋਂ ਭੁਰਜੀ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਮੂਲੀਆਂ ਲਈਆਂ ਨੇ ਫਰੈਸ਼। ਇਸ ਦੇ ਪੱਤੇ ਜੀ ਦੇਖੋ ਬਿਲਕੁਲ ਇਸ ਤਰੀਕੇ ਦੇ ਆਪਾਂ ਨੇ ਹਰੇ ਲੈਣੇ ਨੇ, ਫਰੈਸ਼ ਹੋਣੇ ਚਾਹੀਦੇ ਨੇ। ਹੁਣ ਆਪਾਂ ਜੀ ਇਸ ਨੂੰ ਇਸ ਤਰੀਕੇ ਨਾਲ ਤੋੜ ਕੇ ਇਸ ਦੇ ਪੱਤਿਆਂ ਤੋਂ ਇਸ ਦੇ ਛੋਟੇ ਛੋਟੇ ਪੱਤਿਆਂ ਨੂੰ ਤੋੜ ਲਵਾਂਗੇ। ਇਸ ਤਰੀਕੇ ਨਾਲ ਇੱਥੋਂ ਇਸ ਨੂੰ ਡੰਡੀ ਨੂੰ ਤੋੜ ਲਵਾਂਗੇ ਥੋੜਾ ਜਿਹਾ, ਕਿਉਂਕਿ ਇਹ ਕੱਚੀ ਹੁੰਦੀ ਆ। ਇਸੇ ਤਰੀਕੇ ਨਾਲ ਜੀ ਆਪਾਂ ਸਾਰੇ ਪੱਤੇ ਤੋੜ ਕੇ ਰੱਖ ਲੈਣੇ ਨੇ। ਇਸ ਨੂੰ ਚੰਗੀ ਤਰ੍ਹਾਂ ਆਪਾਂ ਧੋ ਲਵਾਂਗੇ। ਦੇਖੋ ਜੀ, ਸਾਰੇ ਪੱਤੇ ਆਪਾਂ ਨੇ ਤੋੜ ਕੇ ਚੰਗੀ ਤਰ੍ਹਾਂ ਧੋ ਲਏ ਨੇ। ਹੁਣ ਆਪਾਂ ਇਸ ਨੂੰ ਕਟਿੰਗ ਕਰਾਂਗੇ। ਜਦੋਂ ਆਪਾਂ ਨੇ ਜੀ ਇਹਨਾਂ ਪੱਤਿਆਂ ਨੂੰ ਕੱਟਣਾਗਾ, ਬਰੀਕ ਬਰੀਕ ਇਸ ਨੂੰ ਕੱਟਣਾ ਆਪਾਂ, ਮੋਟਾ ਨਹੀਂ ਕੱਟਣਾ, ਬਿਲਕੁਲ ਬਰੀਕ ਕੱਟਣਾਗਾ। ਇਸੇ ਤਰੀਕੇ ਨਾਲ ਜੀ ਆਪਾਂ ਸਾਰੇ ਪੱਤੇ ਕੱਟ ਕੇ ਰੈਡੀ ਕਰ ਲਵਾਂਗੇ। ਫਿਰ ਆਪਾਂ ਇਸ ਨੂੰ ਤੜਕਾ ਲਗਾਵਾਂਗੇ। ਹੁਣ ਆਪਾਂ ਜੀ ਇੱਕ ਕੜਾਹੀ ਵਿੱਚ ਸਰੋਂ ਦਾ ਤੇਲ ਪਾਇਆਗਾ। ਇਹ ਸਰੋਂ ਦੇ ਤੇਲ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਜੀ। ਜਦੋਂ ਇਹ ਗਰਮ ਹੋ ਜਾਵੇ ਫਿਰ ਆਪਾਂ ਇਸ ਵਿੱਚ ਸਭ ਤੋਂ ਪਹਿਲਾਂ ਜਿੰਜਰ ਗਾਰਲਿਕ ਪਾਵਾਂਗੇ। ਇਸ ਨੂੰ ਹਲਕਾ ਜਿਹਾ ਰੋਸਟ ਕਰ ਲਵਾਂਗੇ। ਫਿਰ ਆਪਾਂ ਇਸ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਨੂੰ ਆਪਾਂ ਬਰੀਕ ਕੱਟਿਆਗਾ। ਚੰਗੀ ਤਰ੍ਹਾਂ ਜੀ ਆਪਾਂ ਪਿਆਜ਼ ਨੂੰ ਭੁੰਨ ਲੈਣਾਗਾ। ਹੁਣ ਆਪਾਂ ਇਸ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਇਸ ਵਿੱਚ ਟਮਾਟਰ ਪਾਵਾਂਗੇ। ਇਸ ਨੂੰ ਵੀ ਭੁੰਨ ਲਵਾਂਗੇ ਜੀ ਆਪਾਂ।
ਦੇਖੋ, ਟਮਾਟਰ ਆਪਣਾ ਭੁੰਨ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਆਲੂ ਪਾਵਾਂਗੇ। ਇਸ ਨੂੰ ਆਪਾਂ ਨਾ ਤਾਂ ਜ਼ਿਆਦਾ ਮੋਟਾ ਤੇ ਨਾ ਹੀ ਬਰੀਕ ਕੱਟਿਆ ਜੀ, ਆਲੂ ਨੂੰ ਮੀਡੀਅਮ ਸਾਈਜ਼ ਦਾ ਕੱਟਿਆ ਹੈਗਾ। ਪੰਜ ਮਿੰਟਾਂ ਲਈ ਜੀ ਆਪਾਂ ਇਹਨਾਂ ਆਲੂਆਂ ਨੂੰ ਪਕਾਵਾਂਗੇ ਢੱਕ ਕੇ। ਪੰਜ ਮਿੰਟ ਲਈ ਜੀ ਆਪਾਂ ਇਸ ਨੂੰ ਢੱਕ ਕੇ ਪਕਾਉਣਾਗਾ। ਪੰਜ ਮਿੰਟ ਹੋ ਚੁੱਕੇ ਨੇ, ਦੇਖੋ ਆਲੂ ਆਪਣੇ ਕਾਫੀ ਜ਼ਿਆਦਾ ਬਣ ਚੁੱਕੇ ਨੇ, ਲਗਭਗ ਪੰਜਾਹ ਪਰਸੈਂਟ ਬਣ ਚੁੱਕੇ ਨੇ ਜੀ ਇਹ। ਹੁਣ ਆਪਾਂ ਇਸ ਵਿੱਚ ਕੱਟੇ ਹੋਏ ਪੱਤੇ ਪਾਵਾਂਗੇ ਮੂਲੀਆਂ ਦੇ। ਪੰਦਰਾਂ ਕੁ ਮਿੰਟਾਂ ਦੇ ਵਿੱਚ ਜੀ ਇਹ ਆਪਣੀ ਲਗਭਗ ਮੂਲੀਆਂ ਦੇ ਪੱਤਿਆਂ ਦੀ ਭੁਰਜੀ ਬਣ ਕੇ ਤਿਆਰ ਹੋ ਜਾਂਦੀ ਆ। ਹੁਣ ਆਪਾਂ ਇਸ ਨੂੰ ਵੀ ਲੋ ਮੀਡੀਅਮ ਗੈਸ ਤੇ ਢੱਕ ਕੇ ਪਕਾਵਾਂਗੇ ਲਗਭਗ ਪੰਦਰਾਂ ਮਿੰਟਾਂ ਲਈ ਤੇ ਵਿੱਚ ਦੀ ਆਪਾਂ ਇਸ ਨੂੰ ਚੈੱਕ ਵੀ ਕਰਦੇ ਰਵਾਂਗੇ। ਸੁੱਕੇ ਮਸਾਲੇ ਜੀ ਆਪਾਂ ਇਸ ਵਿੱਚ ਉਦੋਂ ਐਡ ਕਰਨੇ ਨੇ ਜਦੋਂ ਆਪਣੀ ਇਹ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਸ ਨੂੰ ਫਿਰ ਢੱਕ ਕੇ ਕੁਝ ਟਾਈਮ ਲਈ ਹੋਰ ਪਕਾਵਾਂਗੇ। ਦੇਖੋ, ਕਾਫੀ ਜ਼ਿਆਦਾ ਬਣ ਚੁੱਕੀ ਹੈ ਜੀ ਆਪਣੀ ਮੂਲੀਆਂ ਦੇ ਪੱਤਿਆਂ ਦੀ ਸਬਜ਼ੀ। ਇੱਕ ਦੋ ਮਿੰਟ ਆਪਾਂ ਇਸ ਨੂੰ ਇਸ ਤਰੀਕੇ ਨਾਲ ਪਕਾਵਾਂਗੇ ਤੇ ਲਗਾਤਾਰ ਹਿਲਾਉਂਦੇ ਰਹਾਂਗੇ ਤਾਂ ਕਿ ਇਸ ਦਾ ਜੋ ਪਾਣੀ ਹੈ ਵਿੱਚ ਵਾਲਾ ਉਹ ਚੰਗੀ ਤਰ੍ਹਾਂ ਜਲ ਜਾਵੇ। ਹੁਣ ਆਪਾਂ ਇਸ ਵਿੱਚ ਸੁੱਕੇ ਮਸਾਲੇ ਐਡ ਕਰਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਨਮਕ ਪਾਵਾਂਗੇ, ਰੈੱਡ ਚਿੱਲੀ ਪਾਊਡਰ ਪਾਵਾਂਗੇ, ਵਨ ਪਿੰਚ ਹਲਦੀ ਪਾਵਾਂਗੇ ਜੀ ਆਪਾਂ। ਹਲਦੀ ਆਪਾਂ ਨਾ ਮਾਤਰ ਪਾਈ ਹੈ। ਹੁਣ ਆਪਾਂ ਧਨੀਆ ਦਾ ਪਾਊਡਰ ਪਾਵਾਂਗੇ, ਇੱਕ ਛੋਟਾ ਚਮਚ ਜੀਰਾ ਪਾਊਡਰ ਪਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਤੁਸੀਂ ਵੀ ਆਪਣੇ ਘਰ ਵਿੱਚ ਜੀ ਇਹ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ, ਖਾਣ ਵਿੱਚ ਇਹ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ। ਹੁਣ ਆਪਾਂ ਗੈਸ ਬੰਦ ਕਰ ਦਾਂਗੇ, ਇਸ ਉੱਪਰ ਹਰਾ ਧਨੀਆ ਨਾਲ ਇਸ ਨੂੰ ਸਜਾ ਦੇਵਾਂਗੇ। ਜਿੰਨੀ ਇਹ ਦੇਖਣ 'ਚ ਵਧੀਆ ਲੱਗ ਰਹੀ ਜੀ, ਉਸ ਤੋਂ ਜ਼ਿਆਦਾ ਇਹ ਖਾਣ ਵਿੱਚ ਵੀ ਟੇਸਟੀ ਆ। ਹੁਣ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ ਮੂਲਿਆਂ ਦੇ ਪੱਤਿਆਂ ਦੀ ਭੁਰਜੀ। ਇਸ ਉੱਪਰ ਆਪਾਂ ਹਲਕਾ ਜਿਹਾ ਧਨੀਆ ਨਾਲ ਸਜਾ ਦੇਵਾਂਗੇ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching my video.